ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਕ ਛੋਟੀ ਜਿਹੀ ਅੱਜ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਦੋਂ ਕਈ ਵਾਰ ਆਪਣਾ ਦਾਲ ਸਬਜ਼ੀ ਨੂੰ ਦਿਲ ਨਹੀਂ ਨਾ ਕਰਦਾ, ਇਦਾਂ ਹੁੰਦਾ ਕਿ ਮੂਡ ਨਹੀਂ ਹੁੰਦਾ ਕੁਝ ਖਾਣ ਦਾ, ਤਾਂ ਆਹ ਵਾਲੀ ਚਟਣੀ ਬਣਾਓ। ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਲਓ ਜੀ, ਪੈਨ ਵਿੱਚ ਆਪਾਂ ਤੇਲ ਪਾ ਲਿਆ ਤੇ ਇਹਦੇ ਵਿੱਚ ਆਪਾਂ ਕੱਟ ਕੇ ਟਮਾਟਰ ਰੱਖਾਂਗੇ। ਲਓ ਜੀ, ਆਪਾਂ ਟਮਾਟਰ ਪਾ ਦਿੱਤੇ ਆ। ਇਹਦੇ ਵਿੱਚ ਹੀ ਆਪਾਂ 5-4 ਕਲੀਆਂ ਲਸਣ ਦੀਆਂ ਪਾਵਾਂਗੇ ਤੇ ਨਾਲ ਹਰੀ ਮਿਰਚ ਪਾਵਾਂਗੇ। ਲਓ ਜੀ, ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਪਕਾ ਲਾਂਗੇ। ਦੋਵੇਂ ਸਾਈਡ ਤੋਂ ਆਪਾਂ ਇਹਨੂੰ ਉਲਟ ਪੁਲਟ ਕਰਕੇ ਟਮਾਟਰ ਨੂੰ ਪਕਾਵਾਂਗੇ। ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਜੀ ਬਾਹਰਲਾ ਵਿਊ। ਵਾਓ, ਇੰਨਾ ਸੋਹਣਾ ਵਿਊ ਆ, ਜੰਨਤ ਦਿਖ ਰਹੀ ਆ। ਵਾਓ। ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਦੋਵੇਂ ਸਾਈਡ ਤੋਂ ਚੰਗੀ ਤਰ੍ਹਾਂ ਨਾਲ ਆਪਾਂ ਟਮਾਟਰਾਂ ਨੂੰ ਪਕਾ ਲਾਂਗੇ। ਇਹ ਥੋੜਾ ਜਿਹਾ ਫਰਾਈ ਹੋਣ ਨਾਲ ਟਮਾਟਰਾਂ ਦੀ ਵਿਚਾਰਿਆਂ ਦੀ ਜਾਨ ਜਿਹੀ ਨਿਕਲਦੀ ਹੈ। ਦੇਖੋ ਕੀ ਹਾਲ ਹੋ ਗਿਆ ਵਿਚਾਰਿਆਂ ਦਾ। ਆਪਾਂ ਇਹਨੂੰ ਬਸ ਇਦਾਂ ਹੀ ਕਰਨਾ ਵਾ ਮੈਸ਼, ਇਹ ਨਹੀਂ ਕਿ ਆਪਾਂ ਮੈਕਸੀ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ, ਨਹੀਂ, ਆਪਾਂ ਬਸ ਇਦਾਂ ਹੀ ਇਹਨੂੰ ਕਰਕੇ ਨਾ ਪਕਾ ਕੇ ਤੇ ਬਸ ਇਦਾਂ ਹੀ ਆਪਾਂ ਇਹਨੂੰ ਥੋੜਾ ਕਰ ਲੈਣਾ ਵਾ, ਮਸਲ ਜਿਹੇ ਲੈਣਾ ਵਾ। ਜਿਹੜੀਆਂ ਲਸਣ ਦੀਆਂ ਆਪਣੀਆਂ ਗੱਠੀਆਂ ਨੇ, ਇਦਾਂ ਹੀ ਆਪਾਂ ਉਹਨਾਂ ਨੂੰ ਉਹ ਕਰ ਲੈਣਾ ਵਾ। ਜਿੱਦਾਂ ਮੇਰੇ ਜਿਹੜੇ ਟਮਾਟਰ ਨੇ, ਇਹਨਾਂ ਦਾ ਸਾਈਜ਼ ਛੋਟਾ ਹੈ ਨਾ, ਇਹਨਾਂ ਦੇ ਉੱਪਰੋਂ ਆਪਾਂ ਛਿਲਕਾ ਲਾਹੁਣ ਦੀ ਕੋਈ ਜ਼ਰੂਰਤ ਨਹੀਂ। ਅਗਰ ਤੁਹਾਡੇ ਟਮਾਟਰ ਵੱਡੇ ਵਾਲੇ ਤਾਂ ਉਹਨਾਂ ਦਾ ਆਪਾਂ ਛਿਲਕਾ ਉਤਾਰ ਸਕਦੇ ਹਾਂ, ਇਹ ਤਾਂ ਇਦਾਂ ਹੀ ਚੱਲ ਜਾਣੇ ਆ। ਲਓ ਜੀ, ਇਹਦੇ ਵਿੱਚ ਹੀ ਆਪਾਂ ਸਾਰੇ ਨਮਕ, ਮਿਰਚ, ਮਸਾਲੇ ਸਾਰੇ ਐਡ ਕਰ ਲੈਣੇ ਆ, ਜੋ ਜੋ ਵੀ ਆਪਾਂ ਨੂੰ ਪਸੰਦ ਨੇ। ਇੱਕ ਹਲਦੀ ਨੂੰ ਛੱਡ ਕੇ, ਹਲਦੀ ਨਹੀਂ ਪਾਣੀ ਹੈਗੀ, ਬਾਕੀ ਸਾਰਾ ਕੁਝ ਪਾਵਾਂਗੇ। ਲਓ ਜੀ, ਮਸਾਲੇ ਆਪਾਂ ਪਾ ਲਿਆ ਸਾਰੇ, ਮਿਕਸ ਕਰ ਲਾਂਗੇ। ਲਓ ਜੀ, ਵਿੱਚ ਹੀ ਆਪਾਂ ਨੇ ਪਾ ਦੇਣਾ ਧਨੀਆ। ਆਪਾਂ ਧਨੀਆ ਵੱਧ ਪਾ ਸਕਦੇ ਹਾਂ। ਸਾਡੇ ਇੱਥੇ ਪ੍ਰੋਬਲਮ ਆ ਨਾ, ਸਾਡੇ ਧਨੀਆ ਮਿਲਦਾ ਨਹੀਂ ਹੈਗਾ, ਬਹੁਤ ਘੱਟ ਮਿਲਦਾ। ਫਿਰ ਜਿੰਨਾ ਕੁ ਮਿਲਦਾ ਨਾ, ਤੇ ਮੈਂ ਫਿਰ ਉਹਨੂੰ ਹੀ ਆਪਣਾ ਫਰੀਜ਼ ਕਰਕੇ ਰੱਖ ਲੈਂਦੀ ਹਾਂ। ਅਸੀਂ ਤਾਂ ਧਨੀਏ ਨੂੰ ਸੋਨੇ ਦੀ ਤਰ੍ਹਾਂ ਸਾਂਭ ਸਾਂਭ ਰੱਖਦੇ, ਇੰਨਾ ਕੁ ਸਾਡੇ ਲਈ ਹੈਗਾ ਵਾ ਧਨੀਆ ਜ਼ਰੂਰੀ। ਫਰੈਸ਼ ਧਨੀਆ ਮਿਲੇ ਨਾ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਕੋਈ। ਲਓ ਜੀ, ਇਹ ਆਪਣੀ ਮੂਲੀ ਤੇ ਜੋ ਆਪਾਂ ਟਮਾਟਰ ਹੈ ਤਿਆਰ ਕੀਤੇ ਆ, ਉਹ ਆਪਾਂ ਹੁਣ ਇਹਦੇ ਵਿੱਚ ਮਿਕਸ ਕਰ ਲੈਣੇ ਆ। ਲਓ ਜੀ, ਆਪਾਂ ਮੂਲੀ ਤੇ ਹੁਣ ਟਮਾਟਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ।
ਲਓ ਜੀ, ਐਂਡ ਤੇ ਆਪਾਂ ਇਹਦੇ ਵਿੱਚ, ਕਿਉਂਕਿ ਆਪਾਂ ਟਮਾਟਰਾਂ ਵਿੱਚ ਮੂਲੀ ਮਿਕਸ ਹੋ ਗਈ ਨਾ, ਇਹਦੀ ਖਟਾਸ ਆ ਜਿਹੜੀ ਉਹ ਘਟ ਗਈ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਲੈਮਨ ਦਾ ਜੂਸ ਐਡ ਕਰਾਂਗੇ। ਉੱਪਰੋਂ ਦੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਚਾਟ ਮਸਾਲਾ। ਬਸ ਸਾਰਾ ਕੁਝ ਆਪਾਂ ਮਿਕਸ ਕਰ ਲਾਂਗੇ ਹੁਣ। ਲਓ ਜੀ, ਲਾਜਵਾਬ ਆਪਣੀ ਜਿਹੜੀ ਚਟਣੀ ਆ ਬਣ ਕੇ ਤਿਆਰ ਆ। ਤੇ ਜਦੋਂ ਇਹ ਅਸੀਂ ਖਾਵਾਂਗੇ ਤਾਂ ਇਹਦੇ ਵਿੱਚ ਨਾ ਮੈਂ ਥੋੜਾ ਦੇਸੀ ਘਿਓ ਗਰਮ ਕਰਕੇ ਬਸ ਪਾਵਾਂਗੀ ਤੇ ਬਸ ਜੀ, ਉਹਦੇ ਹੋਰ ਇਹਦੇ ਵਿੱਚ ਆਪਾਂ ਕੁਝ ਨਹੀਂ ਪਾਣਾ। ਤੇ ਇੰਨੀ ਕੁ ਇਹ ਚਟਣੀ ਵਧੀਆ ਬਣਦੀ ਆ ਨਾ, ਕੋਈ ਹਿਸਾਬ ਹੀ ਨਹੀਂ। ਜਦੋਂ ਮੂਡ ਨਾ ਹੋਵੇ ਨਾ ਦਾਲ ਸਬਜ਼ੀ ਦੇ ਖਾਣ ਦਾ, 5-7 ਮਿੰਟਾਂ 'ਚ ਆਪਣੀ ਚਟਣੀ ਤਿਆਰ ਹੋ ਜਾਂਦੀ ਹੈ। ਤੇ ਇਦਾਂ ਜ਼ਰੂਰ ਬਣਾਇਆ ਕਰੋ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਮੇਰੀ ਚਟਣੀ ਕਿੱਦਾਂ ਦੀ ਲੱਗੀ ਆ, ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਫਸਟ ਟਾਈਮ ਅਗਰ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਰੱਬ ਰਾਖਾ।